ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਅੱਜ ਬਠਿੰਡਾ ਵਿਖੇ ਭਾਰਤੀ ਜਨਤਾ ਪਾਰਟੀ ਬਠਿੰਡਾ ਸ਼ਹਿਰੀ ਵੱਲੋਂ ਇੱਕ ਧੰਨਵਾਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਬਠਿੰਡਾ ਦੇ ਉਮੀਦਵਾਰ ਪਰਮਪਾਲ ਕੌਰ ਨੇ ਬਠਿੰਡਾ ਸ਼ਹਿਰੀ ਵਿੱਚੋਂ ਭਾਜਪਾ ਨੂੰ ਸਭ ਤੋਂ ਵੱਧ ਵੋਟਾਂ ਪੈਣ ਤੇ ਸਮੂਹ ਵਰਕਰਾਂ ਤੇ ਮੰਡਲ ਪ੍ਰਧਾਨਾਂ ਦਾ ਧੰਨਵਾਦ ਕੀਤਾ ਅਤੇ ਨਾਲ ਹੀ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ, ਪੰਚਾਇਤੀ ਚੋਣਾਂ ਅਤੇ ਨਗਰ ਕੌਂਸਲ ਚੋਣਾਂ ਸੰਬੰਧੀ ਵਰਕਰਾਂ ਨਾਲ ਚਰਚਾ ਕੀਤੀ ਗਈ। ਆਓ ਦੇਖਦੇ ਹਾਂ ਟਰੁਥਵੇ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਇੱਕ ਧੰਨਵਾਦ ਦੇ ਤੌਰ ਤੇ ਫੰਕਸ਼ਨ ਰੱਖਿਆ ਸੀਗਾ ਬਠਿੰਡਾ ਸਿਟੀ ਦੇ ਸਾਰੇ ਮੰਡਲਾਂ ਦਾ, ਕਿਉਂਕਿ ਖਾਸ ਕਰਕੇ ਬਠਿੰਡਾ ਅਰਬਨ ਦੇ ਵਿੱਚੋਂ ਬੀਜੇਪੀ ਪਹਿਲੇ ਨੰਬਰ ਤੇ ਆਈ ਹੈ। ਵੈਸੇ ਤਾਂ ਸਾਰੇ ਹਲਕੇ ਦੇ ਵਿੱਚੋਂ ਜਿੰਨੇ ਵੀ ਵਿਧਾਨ ਸਭਾ ਹਲਕੇ ਪੈਂਦੇ ਆ, ਸਾਰਿਆਂ ਦੇ ਵਿੱਚ ਸਾਡੀਆਂ ਵੋਟਾਂ ਕਈ ਗੁਣਾ ਵਧੀਆਂ, ਪਰ ਬਠਿੰਡਾ ਅਰਬਨ ਕਿਉਂਕਿ ਅਸੀਂ ਪਹਿਲੇ ਨੰਬਰ ਤੇ ਆਏ ਆ, ਇੱਥੇ ਅਸੀਂ ਧੰਨਵਾਦੀ ਮੀਟਿੰਗ ਉਹਨਾਂ ਦੀ ਰੱਖੀ ਸੀ, ਸਾਡੇ ਵਰਕਰ ਸਾਹਿਬਾਨ ਦੀ, ਸਾਡੇ ਮੰਡਲ ਪ੍ਰਧਾਨਾਂ ਦੀ। ਸਾਡੇ ਇੱਥੇ ਪੰਜ ਮੰਡਲ ਨੇ ਜਿਨ੍ਹਾਂ ਦੇ ਪ੍ਰਧਾਨਾਂ ਨੇ ਬਹੁਤ ਮਿਹਨਤ ਕੀਤੀ ਔਰ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਫੰਕਸ਼ਨ ਸੀਗਾ। ਨਾਲ ਹੀ ਆਉਣ ਵਾਲੇ ਵਿਧਾਨ ਸਭਾ ਚੋਣਾਂ ਤੇ ਜਿਹੜੀਆਂ ਪੰਚਾਇਤ ਸਮਿਤੀਆਂ, ਜ਼ਿਲ੍ਹਾ ਪਰਿਸ਼ਦ, ਪੰਚਾਇਤਾਂ, ਮਿਊਨਿਸਪੈਲਿਟੀ ਦੀਆਂ ਚੋਣਾਂ ਹੈ, ਉਹਨਾਂ ਸੰਬੰਧੀ ਚਰਚਾ ਵੀ ਕਰਨੀ ਸੀ ਤਾਂ ਕਿ ਅਸੀਂ ਆਪਦੇ ਵਰਕਰਾਂ ਨੂੰ ਉਤਸ਼ਾਹਿਤ ਕਰ ਸਕੀਏ ਕਿ ਇਹਨਾਂ ਚੋਣਾਂ ਦੇ ਵਿੱਚ ਵੀ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਸੋ ਇਸ ਕਰਕੇ ਇਹ ਮੀਟਿੰਗ ਅੱਜ ਰੱਖੀ ਗਈ ਸੀ। ਸਾਰੇ ਵਰਕਰਾਂ ਦਾ ਧੰਨਵਾਦ ਕੀਤਾ ਗਿਆ।
ਅੱਜ ਦਾ ਜਿਹੜਾ ਹੈਗਾ ਵਰਕਰਾਂ ਦਾ ਧੰਨਵਾਦ ਕੀਤਾ ਗਿਆ ਬਠਿੰਡਾ ਅਰਬਨ ਕੰਸਟੀਚੁਐਂਸੀ ਦੇ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਔਰ ਬਠਿੰਡਾ ਦੇ ਵਿੱਚੋਂ ਨੰਬਰ 1 ਅਸੀਂ ਆਏ ਹਾਂ। ਇਹ ਧੰਨਵਾਦੀ ਮੀਟਿੰਗ ਰੱਖੀ ਗਈ ਸੀ ਔਰ ਜਿਵੇਂ ਬਠਿੰਡਾ ਦੇ ਵਿੱਚ ਰੱਖੀ ਗਈ, ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਵੀ ਅਸੀਂ ਜਿਹੜੀਆਂ ਮੰਡਲਾਂ ਦੇ, ਪਿੰਡਾਂ ਦੇ ਮੰਡਲ ਆ, ਉਹਨਾਂ 'ਚ ਵੀ ਰੱਖਾਂਗੇ, ਤਾਂ ਕਿ ਜਿਨ੍ਹਾਂ ਵਰਕਰਾਂ ਨੇ ਕੰਮ ਕੀਤਾ ਹੈ, ਉਹਨਾਂ ਦਾ ਧੰਨਵਾਦ ਕੀਤਾ ਜਾਵੇ, ਨਾਲ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਜੜ੍ਹਾਂ ਮਜ਼ਬੂਤ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਸਥਾਪਿਤ।
ਪਰਮਪਾਲ ਕੌਰ ਸਿੱਧੂ, ਜੋ ਸਾਡੇ ਲੋਕ ਸਭਾ ਦੇ ਕੈਂਡੀਡੇਟ ਸੀ, ਉਹਨਾਂ ਨੇ ਆਪਣਾ ਧੰਨਵਾਦ ਪ੍ਰੋਗਰਾਮ ਰੱਖਿਆ ਸੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਜੀ ਸਿੰਗਲਾ, ਉਹਨਾਂ ਨੇ ਦੋਨਾਂ ਨੇ ਸਾਨੂੰ ਵਰਕਰਾਂ ਨੂੰ ਬੁਲਾ ਕੇ ਧੰਨਵਾਦ ਕੀਤਾ ਤੇ ਬਹੁਤ ਵਧੀਆ ਪ੍ਰੋਗਰਾਮ ਲੱਗਿਆ। ਫਿਰ ਉਹਨਾਂ ਨੇ ਅਗਲੇ ਚੁਣਾਵਾਂ ਵਾਸਤੇ ਵੀ ਕਮਰ ਕੱਸਣ ਵਾਸਤੇ ਕਿਹਾ ਸਾਰਿਆਂ ਨੂੰ ਤੇ ਆਪਣਾ ਜਿਹੜਾ ਵੋਟ ਬੈਂਕ ਵਧਿਆ ਹੈ ਬੀਜੇਪੀ ਦਾ, ਉਹਦੇ ਬਾਰੇ ਦੱਸਿਆ ਤੇ ਅਗਲੇ ਚੁਣਾਵਾਂ ਦੀ ਤਿਆਰੀ ਬਾਰੇ ਸਾਨੂੰ ਗਾਈਡ ਕੀਤਾ।